ਬੰਦਾ ਅੱਜ ਕੱਲ੍ਹ ਕਦੇ ਜਨਾਨੀ ਤੇ ਹੱਥ ਚੱਕਦਾ ਬਾਈ ਜੀ? ਬਿਲਕੁਲ ਨਹੀਂ ਚੱਕਦਾ। ਉਹ ਪੁਰਾਣਾ ਸਮਾਂ ਗਿਆ ਵੀ ਸਵੇਰੇ ਉੱਠਦੀ ਸਾਰ ਚਾਹ ਬਣਾਉਂਦੇ ਬਣਾਉਂਦੇ ਸੇਵਾ ਕਰਤੀ, ਉੱਥੇ ਕੁੱਟਣ ਲੱਗ ਗਏ, ਦੁਪਹਿਰ ਨੂੰ ਫੇਰ, ਸ਼ਾਮ ਨੂੰ ਫੇਰ। ਪਰ ਪੁਰਾਣੇ ਬੰਦੇ 'ਚ ਤਜਰਬਾ ਮੇਰਾ, ਹੁਣ ਤੱਕ ਕਦੇ ਕਿਸੇ ਦਾ ਤਲਾਕ ਨਹੀਂ ਹੋਇਆ, ਜਿੰਨੀ ਮਰਜ਼ੀ ਕੁੱਟ ਖਾ ਕੇ ਬੀਬੀਆਂ ਬੈਠੀਆਂ ਰਹਿੰਦੀਆਂ ਵਿਚਾਰੀਆਂ। ਹੁਣ ਤੁਸੀਂ ਹੱਥ ਲਾ ਕੇ ਦਿਖਾਓ, 112 ਤੇ ਸਿੱਧਾ ਫੋਨ ਜਾਂਦਾ, ਪਤਾ ਵੀ ਨਹੀਂ ਲੱਗਦਾ ਬੰਦੇ ਨੂੰ, ਪੁਲਿਸ ਵਾਲਾ ਦਾ ਹੀ ਫੋਨ ਆਉਂਦਾ ਵੀ ਤੁਹਾਡੇ ਖਿਲਾਫ ਰਿਪੋਰਟ ਹੈ। ਪੇਸ਼ੈਂਸ ਨਹੀਂ ਰਿਹਾ। ਮੇਰੇ ਵੀਰੇ ਤੇ ਤਾਂ ਗੱਲਾਂ ਦੱਸੀ ਜਾਂਦੀਆਂ, ਮੈਨੂੰ ਗਾਲਾਂ ਕੱਢਦਾ, ਮੈਨੂੰ ਕੁੱਟਦਾ, ਆਪਣੀਆਂ ਲਕੋਈ ਜਾਂਦੇ, ਤੇਰੀਆਂ ਮੈਂ ਦੱਸਣ ਲੱਗਿਆ। ਨੀ ਸੇਵਾ ਸੂਵਾ ਕਰ ਦਿਆ ਕਰਨੀ, ਨੀ ਪਾਣੀ ਤੱਤਾ ਧਰ ਦਿਆ ਕਰਨੀ। ਉਹ ਸੇਵਾ ਸੂਵਾ ਕਰ ਦਿਆ ਕਰਨੀ, ਪਾਣੀ ਤੱਤਾ ਧਰ ਦਿਆ ਕਰਨੀ, ਨੀਵੀਂ ਪਾ ਕੇ, ਨੀ ਨੀਵੀਂ ਪਾ ਕੇ, ਓ ਨੀਵੀਂ ਪਾ ਕੇ ਰੱਖ ਜੇਠ ਨੂੰ ਘੂਰੀਂ ਨਾ, ਓ ਨੇੜੇ ਲਾ ਕੇ ਰੱਖ ਜੇਠ ਨੂੰ ਘੂਰੀਂ ਨਾ, ਓ ਨੇੜੇ ਲਾ ਕੇ ਰੱਖ ਜੇਠ ਨੂੰ ਘੂਰੀਂ ਨਾ।
ਮਾਹੀ, ਗੱਲ ਸੁਣ ਲੈ ਮੇਰੀ, ਆਪਣੀ ਕਾਟੋ ਜੀ ਨੂੰ ਸਮਝਾ ਕੇ ਰੱਖਿਆ ਕਰ। ਇਹਨੂੰ ਕਹਿ ਯਾਰ, ਬਾਹਲਾ ਘੁੰਡ ਘੰਡ ਜਿਹਾ ਨਾ ਕੱਢਿਆ ਕਰੇ। ਉਹ ਸਾਡੇ ਤਾਂ ਪਿੰਡ ਦੇ ਵਿੱਚ ਇੰਨਾ ਲਾਣਾ ਗੰਦਾ, ਐਡਾ ਸਾਡਾ ਲਾਣਾ ਗੰਦਾ, ਅਸੀਂ ਤਾਂ ਰਜਾਈ 'ਚ ਪਈ ਪਹਿਚਾਣ ਲੈਂਦੇ ਆ ਵੀ ਕਿਹਦੇ ਵਾਲੀ ਪਈ ਆ।
ਜੇ ਮੈਂ ਪਾਣੀ, ਵੇ ਜੇ ਮੈਂ ਪਾਣੀ, ਜੇ ਮੈਂ ਪਾਣੀ ਤੱਤਾ ਧਰਦੀ, ਕਹੇ ਠੰਡੇ ਨਾਲ ਨਹਾਉਣਾ। ਸਿਖਰ ਦੁਪਹਿਰੇ, ਵੇ ਸਿਖਰ ਦੁਪਹਿਰੇ, ਸਿਖਰ ਦੁਪਹਿਰੇ ਕਹਿੰਦਾ ਕਰਦੇ ਏਸੀ ਹੱਟ ਵਿਛਾਉਣਾ। ਜੇ ਮੈਂ ਪਾਣੀ ਤੱਤਾ ਧਰਦੀ, ਕਹੇ ਠੰਡੇ ਨਾਲ ਨਹਾਉਣਾ। ਸਿਖਰ ਦੁਪਹਿਰੇ ਕਹਿੰਦਾ ਕਰਦੇ ਏਸੀ ਹੱਟ ਵਿਛਾਉਣਾ। ਕਿਹੜੀ ਕਿਹੜੀ, ਵੇ ਕਿਹੜੀ ਕਿਹੜੀ, ਕਿਹੜੀ ਕਿਹੜੀ ਮੰਨਾਂ ਇਹਦੀ, ਫੇਰ ਕਰੇਂਗਾ ਸ਼ੱਕ ਜੇਠ ਨੇ। ਬਾਈ ਨੇ, ਬਾਈ ਨੇ ਮੈਂ ਕੁੱਟੀ, ਦੱਸ ਇਹਦਾ, ਦੱਸ ਇਹਦਾ ਕੀ ਹੱਕ। ਬਾਈ ਨੇ ਮੈਂ ਕੁੱਟੀ, ਦੱਸ ਇਹਦਾ ਕੀ ਹੱਕ, ਜੇਠ ਨੇ ਮੈਂ ਕੁੱਟੀ।
ਓ ਫੁਕਰਾ ਤੇਰਾ ਜੇਠ ਨੀ ਅੜੀਏ, ਫੁਕਰਾ ਤੇਰਾ, ਓ ਫੁਕਰਾ ਤੇਰਾ ਜੇਠ ਨੀ ਅੜੀਏ, ਮਾਣ ਤਾਣ ਦਾ ਭੁੱਖਾ। ਫੁਕਰਾ ਤੇਰਾ ਜੇਠ ਨੀ ਅੜੀਏ, ਮਾਣ ਤਾਣ ਦਾ ਭੁੱਖਾ। ਓ ਤੂੰ ਕੰਨੀ ਦੇ ਕਿਆਰੇ ਵਾਂਗੂ ਰੱਖ ਸਾਲੇ ਨੂੰ। ਓ ਫੁਕਰਾ ਤੇਰਾ ਜੇਠ ਨੀ ਅੜੀਏ, ਮਾਣ ਤਾਣ ਦਾ ਭੁੱਖਾ। ਫੁਕਰਾ ਤੇਰਾ ਜੇਠ ਨੀ ਅੜੀਏ, ਮਾਣ ਤਾਣ ਦਾ ਭੁੱਖਾ। ਤੂੰ ਕੰਨੀ ਦੇ ਕਿਆਰੇ ਵਾਂਗੂ ਰੱਖ ਜੜੇ ਨੂੰ ਸੁੱਕਾ। ਓ ਸੁਲਾ ਮਾਰ ਕੇ ਪਾਣੀ ਧਾਣੀ।